ਅੱਜ ਕੱਲ੍ਹ ਜਿਹੜੀਆਂ ਜੁਰਮਾਂ ਦੀਆਂ ਵਾਰਦਾਤਾਂ ਬਹੁਤ ਜ਼ਿਆਦਾ ਵੱਧਦੀਆਂ ਜਾ ਰਹੀਆਂ ਤੇ ਉਹ ਖਾਸ ਕਰ ਆਪਣਿਆਂ ਵੱਲੋਂ ਹੀ ਅੰਜਾਮ ਦਿੱਤਾ ਜਾ ਰਿਹਾ। ਕਿਸੇ ਦੇ ਵਿੱਚ ਲਾਲਚ ਕਰਕੇ ਤੇ ਕਿਸੇ ਦੇ ਵਿੱਚ ਜਿਹੜੇ ਨਜਾਇਜ਼ ਸੰਬੰਧ ਨੇ ਉਹ ਕਾਰਨ ਬਣਦੇ ਨੇ। ਜੇ ਆਪਾਂ ਨੂੰ ਕਿਸੇ ਦੇ ਨਾਲ ਰਹਿਣਾ ਨਹੀਂ ਚੰਗਾ ਲੱਗਦਾ, ਆਪਾਂ ਕਿਸੇ ਹੋਰ ਦੇ ਨਾਲ ਰਹਿਣਾ ਚਾਹੁੰਦੇ ਹਾਂ, ਤਾਂ ਜਿਹੜਾ ਕਤਲ ਹੈ ਉਹ ਕਿਸੇ ਮਸਲੇ ਦਾ ਹੱਲ ਨਹੀਂ। ਆਪਾਂ ਤਲਾਕ ਦੇ ਸਕਦੇ ਹਾਂ, ਹੋਰ ਬਹੁਤ ਚੀਜ਼ਾਂ ਨੇ, ਆਪਾਂ ਆਪਸੀ ਰਜ਼ਾਮੰਦੀ ਦੇ ਕਾਰਨ ਵੀ ਆਪਾਂ ਇੱਕ ਦੂਸਰੇ ਤੋਂ ਅਲੱਗ ਰਹਿ ਸਕਦੇ ਹਾਂ, ਆਪਾਂ ਤਲਾਕ ਦੇ ਸਕਦੇ ਹਾਂ। ਘਰ ਦੇ ਜਿਹੜੇ ਨੇ ਉਹ ਵਿੱਚ ਪੈ ਕੇ ਇਹ ਰਿਸ਼ਤੇ ਤੋਂ ਅੱਡ ਕਰਵਾ ਸਕਦੇ ਨੇ ਤੇ ਆਪਾਂ ਜਿਹਦੇ ਨਾਲ ਰਹਿਣਾ ਚਾਹੁੰਦੇ ਹਾਂ ਉਹਦੇ ਨਾਲ ਆਪਣੀ ਜ਼ਿੰਦਗੀ ਬਤੀਤ ਕਰ ਸਕਦੇ ਹਾਂ ਤੇ ਜਿਹਦੇ ਤੋਂ ਆਪਾਂ ਅੱਡ ਹੋਣਾ ਚਾਹੁੰਦੇ ਹਾਂ ਉਹ ਵੀ ਆਪਣੀ ਜ਼ਿੰਦਗੀ ਜਿਹੜੀ ਬਹੁਤ ਵਧੀਆ ਤਰੀਕੇ ਨਾਲ ਜੀ ਸਕਦਾ। ਪਰ ਹੁੰਦਾ ਇਹ ਤੋਂ ਉਲਟ ਹੈ। ਅੱਜ ਦੀ ਕਹਾਣੀ ਦੀ ਸ਼ੁਰੂਆਤ ਕਰਦੇ ਹਾਂ। ਅੱਜ ਦੀ ਜਿਹੜੀ ਕਹਾਣੀ ਹੈ, ਪੰਜਾਬ ਪੰਜਾਬ ਦਾ ਜ਼ਿਲ੍ਹਾ ਲੁਧਿਆਣਾ, ਲੁਧਿਆਣੇ ਦੇ ਵਿੱਚ ਪੈਂਦਾ ਤਹਿਸੀਲ ਜਗਰਾਉਂ, ਜਗਰਾਉਂ ਦੇ ਵਿੱਚ ਪੈਂਦਾ ਪਿੰਡ ਝੋਰੜਾ। ਉਸ ਪਿੰਡ ਦੇ ਵਿੱਚ ਇੱਕ ਪਰਿਵਾਰ ਰਹਿੰਦਾ ਸੀ ਤੇ ਉਸ ਪਰਿਵਾਰ ਦੇ ਵਿੱਚ ਇੰਦਰਜੀਤ ਸਿੰਘ, ਉਹਦੀ ਮਾਂ ਬਲਵੀਰ ਕੌਰ ਤੇ ਇੰਦਰਜੀਤ ਸਿੰਘ ਦੀ ਪਤਨੀ ਕਿਰਨਦੀਪ ਕੌਰ ਤੇ ਉਹਨਾਂ ਦੇ ਦੋ ਬੱਚੇ। ਇਹ ਪਿੰਡ ਦੇ ਵਿੱਚ ਰਹਿੰਦੇ ਹੁੰਦੇ ਨੇ ਤੇ ਜਿਹੜਾ ਇੰਦਰਜੀਤ ਸਿੰਘ ਹੁੰਦਾ ਉਹ ਪਿੰਡ ਦੇ ਗੁਰਦੁਆਰੇ ਦੇ ਵਿੱਚ ਪਾਠੀ ਦਾ ਕੰਮ ਕਰਦਾ ਹੁੰਦਾ। ਹੁਣ ਜਿਹੜਾ ਪਾਠੀ ਸਿੰਘ ਹੁੰਦਾ, ਇੱਕ ਤਾਂ ਇਹ ਗੁਰਦੁਆਰੇ ਦੇ ਵਿੱਚ ਜਾਂਦੇ ਨੇ ਤੇ ਜਿਹੜੇ ਪਿੰਡ ਦੇ ਲੋਕ ਹੁੰਦੇ ਨੇ, ਹੁਣ ਗੁਰਦੁਆਰਾ ਸਾਹਿਬ ਦੇ ਵਿੱਚ ਪਾਠੀ ਹੋਣ ਕਰਕੇ ਉਹਨਾਂ ਦੀ ਵੈਸੀ ਜਿਹੜੀ ਇੱਜ਼ਤ ਮਾਣ ਬਹੁਤ ਜ਼ਿਆਦਾ ਹੁੰਦਾ ਤੇ ਜੇ ਇਨਸਾਨ ਵੀ ਚੰਗਾ ਹੋਏ ਤਾਂ ਉਹਦੀ ਫਿਰ ਲੋਕ ਹੋਰ ਵੀ ਬਹੁਤ ਜ਼ਿਆਦਾ ਇੱਜ਼ਤ ਕਰਦੇ ਨੇ, ਕਿਉਂਕਿ ਜਿਹੜਾ ਪਾਠੀ ਸਿੰਘ ਹੁੰਦਾ ਉਹ ਧਰਮ ਦੇ ਨਾਲ ਜੁੜਿਆ ਹੁੰਦਾ, ਗੁਰੂ ਗ੍ਰੰਥ ਸਾਹਿਬ ਦੀ ਦਿਨ ਰਾਤ ਜਿਹੜੀ ਸੇਵਾ ਕਰਦੇ ਨੇ ਤਾਂ ਹਰੇਕ ਦੇ ਦਿਲ ਦੇ ਵਿੱਚ ਜਿਹੜਾ ਉਹਨਾਂ ਦੇ ਪ੍ਰਤੀ ਮਾਣ ਇੱਜ਼ਤ ਹੁੰਦਾ। ਤੇ ਜੇ ਉਹ ਲੋਕਾਂ ਦੇ ਨਾਲ ਵਿਹਾਰ ਵੀ ਉਹਨਾਂ ਦਾ ਵਧੀਆ ਹੁੰਦਾ ਤਾਂ ਅਕਸਰ ਜਦੋਂ ਪਿੰਡ ਦੇ ਵਿੱਚ ਪਤਾ ਲੱਗ ਜਾਂਦਾ ਵੀ ਬੰਦਾ ਕਿਵੇਂ ਦਾ, ਤੇ ਉਹਦਾ ਲੋਕ ਹੋਰ ਵੀ ਜ਼ਿਆਦਾ ਮਾਣ ਇੱਜ਼ਤ ਕਰਦੇ ਨੇ। ਇਸੇ ਤਰ੍ਹਾਂ ਦੇ ਜਿਹੜੇ ਇੰਦਰਜੀਤ ਸਿੰਘ ਸੀ, ਇਹਨਾਂ ਦਾ ਪਿੰਡ ਦੇ ਵਿੱਚ ਬਹੁਤ ਵਧੀਆ ਵਿਹਾਰ ਸੀ, ਲੋਕ ਇਹਨਾਂ ਦੀ ਬਹੁਤ ਇੱਜ਼ਤ ਕਰਦੇ ਸੀ। ਬਸ ਇਸ ਪਰਿਵਾਰ ਦੇ ਨਾਲ ਇੱਕ ਦਿਨ ਜਿਹੜੀ ਹੈ ਐਸੀ ਘਟਨਾ ਵਾਪਰਦੀ ਹੈ ਜਿਹੜੀ ਕਿ ਪਿੰਡ ਦੇ ਵੀ ਲੋਕ ਹੈਰਾਨ ਰਹਿ ਜਾਂਦੇ ਨੇ। ਸੱਤ ਸਤੰਬਰ ਦੀ ਦਰਮਿਆਨੀ ਰਾਤ ਦੋ ਹਜ਼ਾਰ ਬਾਈ ਦੀ ਇਹ ਘਟਨਾ। ਛੇ ਸਤੰਬਰ ਨੂੰ ਜਿਹੜੇ ਇੰਦਰਜੀਤ ਸਿੰਘ ਹੁੰਦੇ ਨੇ ਇਹ ਗੁਰਦੁਆਰਾ ਸਾਹਿਬ ਤੋਂ ਘਰ ਆਉਂਦੇ ਨੇ। ਘਰ ਆ ਕੇ ਆਪਣਾ ਖਾਣਾ ਵਗੈਰਾ ਖਾ ਕੇ, ਡਿਨਰ ਕਰਕੇ, ਉਸ ਤੋਂ ਬਾਅਦ ਆਪਣੀ ਪਤਨੀ ਤੇ ਬੱਚਿਆਂ ਦੇ ਨਾਲ ਸੌਣ ਆਪਣੇ ਕਮਰੇ ਵਿੱਚ ਚਲੇ ਜਾਂਦੇ ਨੇ ਤੇ ਜਿਹੜਾ ਇਹਦੀ ਮਾਂ ਹੁੰਦੀ ਹੈ ਬਲਵੀਰ ਕੌਰ, ਉਹ ਆਪਣੇ ਕਮਰੇ ਦੇ ਵਿੱਚ ਚਲੀ ਜਾਂਦੀ ਹੈ, ਰਾਤ ਨੂੰ ਸੌਂ ਜਾਂਦੇ ਨੇ। ਹੁਣ ਜਿਹੜੀ ਬਲਵੀਰ ਕੌਰ ਹੁੰਦੀ ਹੈ ਇੰਦਰਜੀਤ ਸਿੰਘ ਦੀ ਮਾਂ, ਉਹਦੀ ਆਦਤ ਹੁੰਦੀ ਹੈ ਸਵੇਰੇ ਜਲਦੀ ਉੱਠਣ ਦੀ। ਸਵੇਰੇ ਜਲਦੀ ਉੱਠ ਕੇ ਇਸ਼ਨਾਨ ਕਰਕੇ ਗੁਰਦੁਆਰਾ ਸਾਹਿਬ ਜਾਣਾ ਤੇ ਗੁਰਦੁਆਰਾ ਸਾਹਿਬ ਜਾਂਦੇ ਨੇ ਜਲਦੀ ਉੱਠ ਕੇ। ਜਦੋਂ ਵਾਪਸ ਆਉਂਦੇ ਨੇ ਤਾਂ ਦੇਖਦੇ ਨੇ ਵੀ ਜਿਹੜੀ ਕਿਰਨਦੀਪ ਕੌਰ ਹੈ ਉਹਨਾਂ ਦੀ ਨੂੰਹ, ਉਹ ਉੱਚੀ ਉੱਚੀ ਰੋ ਰਹੀ ਹੈ। ਹੁਣ ਉਹਨਾਂ ਦਾ ਦਿਲ ਬੈਠ ਜਾਂਦਾ ਵੀ ਹੋਇਆ ਕੀ, ਮੈਂ ਚੰਗੇ ਭਲੇ ਛੱਡ ਕੇ ਗਈ ਹਾਂ, ਵੀ ਇਹ ਰੋ ਕਿਉਂ ਰਹੀ ਹੈ। ਜਦੋਂ ਨੇੜੇ ਆ ਕੇ ਦੇਖਦੇ ਨੇ ਤਾਂ ਉਹ ਘਰ ਦੇ ਵਿੱਚ ਉਹਨਾਂ ਦੇ ਬੇਟੇ ਦੀ ਲਾਸ਼ ਪਈ ਹੁੰਦੀ ਹੈ।
ਹੁਣ ਇੱਕ ਜਵਾਨ ਬੇਟੇ ਦੀ ਇੱਕ ਅਚਾਨਕ ਜਿਹੜੀ ਮੌਤ ਹੋਈ ਤਾਂ ਮਾਂ ਦੀ ਜਿਹੜੀ ਸੁੱਧ-ਬੁੱਧ ਕਾਇਮ ਰਹਿ ਨਹੀਂ ਸਕਦੀ, ਉਹ ਉੱਥੇ ਬੇਹੋਸ਼ ਹੋ ਜਾਂਦੀ ਹੈ, ਉਹਨਾਂ ਨੂੰ ਹੋਸ਼ ਦੇ ਵਿੱਚ ਲਿਆਂਦਾ ਜਾਂਦਾ। ਤਾਂ ਹੁਣ ਉਹਨਾਂ ਦੀ ਜਿਹੜੀ ਦੁਨੀਆ ਉੱਜੜ ਜਾਂਦੀ ਹੈ ਇੱਕ ਮਾਂ ਵਾਸਤੇ, ਜਦੋਂ ਉਹਦੇ ਸਾਹਮਣੇ ਪੈਂਤੀ ਛੱਤੀ ਸਾਲ ਦਾ ਬੇਟਾ, ਜਿਹੜਾ ਜਵਾਨ ਬੇਟਾ, ਇਸ ਤਰੀਕੇ ਨਾਲ ਦੁਨੀਆ ਤੋਂ ਚਲਾ ਜਾਏ। ਉਹਨਾਂ ਦੀ ਕੋਈ ਸਮਝ ਨਹੀਂ ਆਉਂਦਾ ਵੀ ਹੋਇਆ ਕੀ ਅਚਾਨਕ, ਰਾਤ ਚੰਗੇ ਭਲੇ ਸੁੱਤੇ ਨੇ। ਉਹਨਾਂ ਦੀ ਜਿਹੜੀ ਨੂੰਹ ਹੁੰਦੀ ਹੈ ਕਿਰਨਦੀਪ ਕੌਰ, ਉਹਦਾ ਕਹਿਣਾ ਹੁੰਦਾ ਇੱਕਦਮ ਇਹਨਾਂ ਨੂੰ ਘਬਰਾਹਟ ਹੋਈ, ਪਸੀਨਾ ਆਇਆ ਤੇ ਮੈਂ ਇਹ ਤੋਂ ਪਹਿਲਾਂ ਕਿ ਕੁਛ ਕਰ ਸਕਦੀ, ਇਹਦੇ ਜਿਹੜੇ ਹੱਥ ਪੈਰ ਨੇ ਉਹ ਠੰਡੇ ਪੈ ਗਏ, ਇਹਨਾਂ ਦੀ ਮੌਤ ਹੋ ਗਈ। ਇਹਨਾਂ ਨੂੰ ਹਾਰਟ ਅਟੈਕ ਦਾ ਦੌਰਾ ਪਿਆ, ਦਿਲ ਦਾ ਦੌਰਾ ਪਿਆ, ਹਾਰਟ ਅਟੈਕ ਆਇਆ ਤੇ ਹਾਰਟ ਅਟੈਕ ਦੇ ਕਾਰਨ ਜਿਹੜੀ ਮੌਤ ਹੋਈ ਹੈ। ਪਿੰਡ ਦੇ ਲੋਕ ਇਕੱਠੇ ਹੋ ਜਾਂਦੇ ਨੇ, ਉੱਥੇ ਸਾਰਾ ਪਿੰਡ ਇਕੱਠਾ ਹੋ ਜਾਂਦਾ, ਕਿਉਂਕਿ ਜਿਹੜਾ ਗੁਰਦੁਆਰੇ ਦੇ ਪਾਠੀ ਸਿੰਘ ਦੀ ਇਸ ਤਰੀਕੇ ਨਾਲ ਮੌਤ ਹੋਈ ਹੁੰਦੀ ਹੈ ਤੇ ਉਹ ਵੀ ਬੰਦਾ ਵੀ ਬਹੁਤ ਵਧੀਆ ਸੀ। ਹੁਣ ਸਾਰਾ ਪਿੰਡ ਇਕੱਠਾ ਹੁੰਦਾ, ਉੱਥੇ ਸਰਪੰਚ ਦਲਜੀਤ ਸਿੰਘ ਵੀ ਹੁੰਦੇ ਨੇ, ਉਹਨਾਂ ਵੱਲੋਂ ਪੁਲਿਸ ਨੂੰ ਫੋਨ ਕੀਤਾ ਜਾਂਦਾ। ਪੁਲਿਸ ਮੌਕੇ 'ਤੇ ਪਹੁੰਚਦੀ ਹੈ, ਲਾਸ਼ ਨੂੰ ਕਬਜ਼ੇ ਦੇ ਵਿੱਚ ਲਿਆ ਜਾਂਦਾ। ਹਾਲਾਂਕਿ ਇਹ ਜਿਹੜੀ ਮੌਤ ਹੁੰਦੀ ਹੈ ਨੈਚੁਰਲ ਡੈਥ ਹੁੰਦੀ ਹੈ, ਹਾਰਟ ਅਟੈਕ ਆਇਆ ਹੁੰਦਾ, ਪਰ ਫਿਰ ਵੀ ਇੱਕ ਸੌ ਚੁਹੱਤਰ ਦੀ ਕਾਰਵਾਈ ਕੀਤੀ ਜਾਂਦੀ ਹੈ। ਇੱਕ ਸੌ ਚੁਹੱਤਰ ਦੀ ਕਾਰਵਾਈ ਕਰਕੇ ਲਾਸ਼ ਨੂੰ ਕਬਜ਼ੇ ਦੇ ਵਿੱਚ ਲਿਆ ਜਾਂਦਾ ਤੇ ਉਦੋਂ ਬਾਅਦ ਉਹਨੂੰ ਪੋਸਟਮਾਰਟਮ ਲਈ ਭੇਜਿਆ ਜਾਂਦਾ। ਪੋਸਟਮਾਰਟਮ ਤੋਂ ਬਾਅਦ ਜਿਹੜੀ ਲਾਸ਼ ਘਰਦਿਆਂ ਦੇ ਹਵਾਲੇ ਕਰ ਦਿੱਤੀ ਜਾਂਦੀ ਹੈ ਤਾਂ ਸਾਰੇ ਪਿੰਡ ਦੇ ਨਾਲ ਦੁੱਖ ਦੇ ਵਿੱਚ ਸ਼ਾਮਲ ਹੁੰਦੇ ਨੇ। ਉਦੋਂ ਬਾਅਦ ਲਾਸ਼ ਦਾ ਸੰਸਕਾਰ ਕਰ ਦਿੱਤਾ ਜਾਂਦਾ। ਸੰਸਕਾਰ ਕਰਨ ਤੋਂ ਬਾਅਦ ਹੁਣ ਜਿਹੜੀ ਇੱਕ ਮਾਂ ਹੁੰਦੀ ਹੈ ਉਹ ਬੇਚੈਨ ਹੁੰਦੀ ਹੈ ਤੇ ਪਤਨੀ ਵੀ ਬੇਚੈਨ ਹੁੰਦੀ ਹੈ, ਬੱਚੇ ਛੋਟੇ ਛੋਟੇ ਹੁੰਦੇ ਨੇ, ਉਹਨਾਂ ਤੋਂ ਵੀ ਬਾਪ ਦਾ ਜਿਹੜਾ ਸਾਇਆ ਉਹ ਚਲਾ ਗਿਆ ਹੁੰਦਾ। ਹੁਣ ਪਿੰਡ ਦੇ ਵਿੱਚ ਗੱਲਾਂ ਹੁੰਦੀਆਂ ਨੇ ਵੀ ਜਵਾਨ ਪਾਠੀ ਸਿੰਘ ਦੀ ਇਸ ਤਰੀਕੇ ਨਾਲ ਮੌਤ ਹੋਈ ਹੈ, ਤਾਂ ਪਿੰਡ ਦੇ ਜਿਹੜੇ ਸਰਪੰਚ ਹੁੰਦੇ ਨੇ ਦਲਜੀਤ ਸਿੰਘ, ਉਹਨਾਂ ਨੂੰ ਵੀ ਕੁਛ ਅਣਹੋਣੀ ਲੱਗਦੀ ਹੈ ਵੀ ਸਾਡੇ ਜਿਹੜਾ ਪਾਠੀ ਸਿੰਘ ਸੀ ਇਹਦੇ ਨਾਲ ਜ਼ਰੂਰ ਕੁਛ ਨਾ ਘਟਨਾ ਵਾਪਰੀ, ਤੇ ਮਾਂ ਵੀ ਜਿਹੜੀ ਹੈ ਉਹ ਬੇਚੈਨ ਹੁੰਦੀ ਹੈ। ਹੁਣ ਮਾਂ ਦੇ ਦਿਲ ਦੇ ਵਿੱਚ ਖਿਆਲ ਆਉਂਦਾ ਵੀ ਜਿਸ ਰਾਤ ਉਹਦੀ ਡੈਥ ਹੋਈ ਹੈ, ਉਹ ਵੈਸੇ ਤਹਿਕੀਕਾਤ ਜੀ ਕਰਨ ਦੀ ਕੋਸ਼ਿਸ਼ ਕਰਦੇ ਨੇ, ਕਿਉਂਕਿ ਨੀਂਦ ਨਹੀਂ ਆਉਂਦੀ ਉਹਨਾਂ ਨੂੰ, ਹਰ ਟਾਈਮ ਬੇਚੈਨ ਰਹਿੰਦੇ ਨੇ। ਘਰ ਦੇ ਲੱਗੇ ਵਿੱਚ ਲੱਗੇ ਜਿਹੜੇ ਸੀ ਸੀ ਟੀ ਵੀ ਕੈਮਰੇ ਹੁੰਦੇ ਨੇ ਉਹਨਾਂ ਨੂੰ ਚੈੱਕ ਕਰਨ ਲੱਗਦੇ ਨੇ। ਹੁਣ ਛੇ ਤੇ ਸੱਤ ਦੀ ਰਾਤ ਜਿਹੜਾ ਸਾਰਾ ਕੁਝ ਵਾਪਰਿਆ ਸੀ, ਹੁਣ ਛੇ ਦੀ ਰਾਤ ਤੋਂ ਕੈਮਰੇ ਆਪਣੇ ਦੇਖਣੇ ਸ਼ੁਰੂ ਕਰਦੇ ਨੇ। ਜਦੋਂ ਕੈਮਰੇ ਦੇਖਣੇ ਸ਼ੁਰੂ ਕਰਦੇ ਨੇ, ਰਾਤ ਗਿਆਰਾਂ ਵਜੇ ਜਿਹੜੇ ਕੈਮਰੇ ਨੇ ਬੰਦ ਹੋ ਜਾਂਦੇ ਨੇ। ਉਹ ਹੈਰਾਨ ਹੁੰਦੇ ਨੇ ਵੀ ਅੱਜ ਤੱਕ ਸਾਡੇ ਕੈਮਰੇ ਜਿਹੜੇ ਕਦੇ ਬੰਦ ਨਹੀਂ ਹੋਏ ਤੇ ਸਾਡੇ ਕੈਮਰੇ ਹੁਣ ਵੀ ਚੱਲਦੇ ਨੇ, ਬੰਦ ਕਿਵੇਂ ਹੋਏ? ਤਾਂ ਦੇਖਦੇ ਨੇ ਵੀ ਇਹ ਢਾਈ ਵਜੇ ਤੱਕ ਬੰਦ ਰਹਿੰਦੇ ਨੇ, ਢਾਈ ਵਜੇ ਤੋਂ ਬਾਅਦ ਇਹ ਕੈਮਰੇ ਜਿਹੜੇ ਫਿਰ ਚਾਲੂ ਹੋ ਜਾਂਦੇ ਨੇ। ਹੁਣ ਉਹਨਾਂ ਨੂੰ ਸ਼ੰਕਾ ਹੁੰਦੀ ਹੈ, ਜਦੋਂ ਸ਼ੰਕਾ ਹੁੰਦੀ ਹੈ ਤਾਂ ਫਿਰ ਪੁਲਿਸ ਸਟੇਸ਼ਨ ਜਾਂਦੇ ਨੇ। ਪੁਲਿਸ ਸਟੇਸ਼ਨ ਜਾ ਕੇ ਉਹ ਸਾਰੀ ਜਿਹੜੀ ਹੈ ਘਟਨਾ ਦੱਸਦੇ ਨੇ ਤੇ ਕਿਤੇ ਨਾ ਕਿਤੇ ਉਹਨਾਂ ਨੂੰ, ਕਿਉਂਕਿ ਘਰ ਦੇ ਵਿੱਚ ਰਹਿੰਦਿਆਂ ਹਰੇਕ ਜੀਅ ਦੇ ਸੁਭਾਅ ਦਾ ਤੇ ਉਹਦੇ ਚਾਲ ਚੱਲਣ ਦਾ ਅਖੀ ਪਤਾ ਲੱਗ ਹੀ ਜਾਂਦਾ ਘਰ ਦੇ ਮੈਂਬਰਾਂ ਨੂੰ, ਤੇ ਉਹਨਾਂ ਨੂੰ ਕਿਤੇ ਨਾ ਕਿਤੇ ਸ਼ੱਕ ਆਪਣੀ ਨੂੰਹ 'ਤੇ ਵੀ ਹੁੰਦਾ, ਕਿਰਨਦੀਪ ਕੌਰ 'ਤੇ। ਉਹਦਾ ਨਾਮ ਲਿਆ ਜਾਂਦਾ ਤੇ ਉਹਦੇ ਬਾਰੇ ਦੱਸਿਆ ਜਾਂਦਾ। ਹੁਣ ਪੁਲਿਸ ਜਿਹੜੀ ਹੁੰਦੀ ਹੈ ਫੌਰਨ ਹਰਕਤ ਦੇ ਵਿੱਚ ਆਉਂਦੀ ਹੈ। ਪੁਲਿਸ ਨੂੰ ਪਤਾ ਲੱਗਦਾ ਵੀ ਜਿਹੜੇ ਕੈਮਰੇ ਨੇ ਇਹ ਬੰਦ ਸੀ, ਤੇ ਜਿਹੜੀ ਨੂੰਹ ਹੁੰਦੀ ਹੈ ਕਿਰਨਦੀਪ ਕੌਰ, ਉਹਨੂੰ ਹਿਰਾਸਤ ਦੇ ਵਿੱਚ ਲਿਆ ਜਾਂਦਾ। ਹਿਰਾਸਤ ਦੇ ਵਿੱਚ ਲੈ ਕੇ ਤੇ ਪੁੱਛਗਿੱਛ ਕੀਤੀ ਜਾਂਦੀ ਹੈ ਤੇ ਉਹਦਾ ਕਹਿਣਾ ਹੁੰਦਾ ਵੀ ਮੇਰਾ ਇਹਦੇ ਨਾਲ ਕੀ ਲੈਣਾ ਦੇਣਾ, ਮੇਰਾ ਪਤੀ ਦੀ ਮੌਤ ਹੋਈ ਹੈ, ਮੈਨੂੰ ਕੀ ਪਤਾ ਕੈਮਰੇ ਕਿਉਂ ਬੰਦ ਸੀ ਜਾਂ ਕਿਉਂ ਚਾਲੂ ਹੋਏ। ਤਾਂ ਕਿਸੇ ਵੀ ਗੱਲ ਤੇ ਨਹੀਂ ਆਉਂਦੀ।
ਫਿਰ ਪੁਲਿਸ ਆਪਣੇ ਹਿਸਾਬ ਨਾਲ ਪੁੱਛਗਿੱਛ ਕਰਦੀ ਹੈ। ਜਦੋਂ ਪੁਲਿਸ ਆਪਣੇ ਹਿਸਾਬ ਨਾਲ ਪੁੱਛਗਿੱਛ ਕਰਦੀ ਹੈ, ਜਿਹੜੀ ਕਿਰਨਦੀਪ ਹੁੰਦੀ ਹੈ ਫਿਰ ਉਹ ਬੋਲਦੀ ਹੈ। ਜਦੋਂ ਉਹ ਬੋਲਦੀ ਹੈ ਤੇ ਪਿੰਡ ਦੇ ਲੋਕ ਹੈਰਾਨੀ ਦੇ ਨਾਲ ਨਾਲ ਬਹੁਤ ਜ਼ਿਆਦਾ ਦੁੱਖ ਦੁਖੀ ਹੁੰਦੇ ਨੇ ਤੇ ਗੁੱਸੇ ਦੇ ਵਿੱਚ ਹੁੰਦੇ ਨੇ, ਜੋ ਕੁਛ ਕਿਰਨਦੀਪ ਕੌਰ ਦੱਸਦੀ ਹੈ। ਹੁਣ ਜਿਹੜੀ ਕਹਾਣੀ ਨਿਕਲ ਕੇ ਬਾਹਰ ਆਉਂਦੀ ਹੈ, ਜਿਹੜੀ ਕਿਰਨਦੀਪ ਕੌਰ ਹੁੰਦੀ ਹੈ, ਇਹਦੇ ਜਿਹੜੇ ਨਜਾਇਜ਼ ਸੰਬੰਧ ਹੁੰਦੇ ਨੇ, ਇੱਕ ਹੈਰਾਨੀ ਵਾਲੀ ਗੱਲ ਹੈ, ਇੱਕ ਵਿਆਹਤਾ ਔਰਤ ਦੇ ਸੰਬੰਧ ਆਪਣੇ ਭਤੀਜੇ ਦੇ ਨਾਲ ਹੁੰਦੇ ਨੇ। ਉਹ ਭਤੀਜੇ ਦੇ ਨਾਲ ਸੰਬੰਧ ਹੋਣ ਕਰਕੇ ਜਿਹੜਾ ਹੁੰਦਾ ਇੰਦਰਜੀਤ ਸਿੰਘ, ਇਹ ਇਹਨਾਂ ਨੂੰ ਰਾਹ ਦਾ ਰੋੜਾ ਲੱਗਦਾ। ਤੇ ਹੁਣ ਇਹ ਹਰ ਟਾਈਮ ਪਲੈਨਿੰਗ ਕਰਦੇ ਨੇ ਵੀ ਇਹਨੂੰ ਰਸਤੇ ਦੇ ਵਿੱਚੋਂ ਕਿਵੇਂ ਹਟਾਇਆ ਜਾਵੇ। ਕਈ ਵਾਰ ਉਹ ਪਲਾਨਿੰਗ ਕਿਸ ਤਰ੍ਹਾਂ ਦੀ ਕਰਦੇ ਨੇ, ਉਹਨੂੰ ਮਾਰਨ ਦੀ ਕੋਸ਼ਿਸ਼ ਕੀਤੀ ਜਾਂਦੀ ਹੈ, ਪਰ ਅਖੀਰ ਹੁਣ ਛੇ ਤੇ ਸੱਤ ਦੀ ਰਾਤ ਨੂੰ ਇਹ ਕਤਲ ਦੀ ਜਿਹੜੀ ਹੈ ਉਹ ਪਲਾਨਿੰਗ ਕਰਦੇ ਨੇ ਤੇ ਇਹਨਾਂ ਦੀ ਕੋਸ਼ਿਸ਼ ਹੁੰਦੀ ਹੈ ਵੀ ਇਹ ਜਿਹੜੀ ਡੈਥ ਹੈ, ਇਹਨੂੰ ਕਤਲ ਹੈ, ਇਹਨੂੰ ਨੈਚੁਰਲ ਡੈਥ ਦਾ ਰੂਪ ਦਿੱਤਾ ਜਾਵੇ। ਹੁਣ ਜਦੋਂ ਕੈਮਰੇ ਬੰਦ ਕਰਦੀ, ਉਹ ਤੋਂ ਬਾਅਦ ਫੋਨ ਕੀਤਾ ਜਾਂਦਾ ਹਰਦੀਪ ਨੂੰ, ਜਿਹੜਾ ਕਿ ਜਿਹਦੇ ਨਾਲ ਇਹਦੇ ਨਜਾਇਜ਼ ਸੰਬੰਧ ਹੁੰਦੇ ਨੇ ਭਤੀਜੇ ਦੇ ਨਾਲ। ਹਰਦੀਪ ਘਰੇ ਆਉਂਦਾ, ਘਰ ਆ ਕੇ ਜਦੋਂ ਉਹ ਸੁੱਤਾ ਪਿਆ ਹੁੰਦਾ, ਉਹਨੂੰ ਰਾਤ ਨੂੰ ਨੀਂਦ ਦੀਆਂ ਗੋਲੀਆਂ ਦਿੱਤੀਆਂ ਜਾਂਦੀਆਂ ਨੇ। ਹੁਣ ਸੁੱਤਾ ਨਹੀਂ ਹੁੰਦਾ, ਇੱਕ ਤਰੀਕੇ ਦੇ ਨਾਲ ਬੇਹੋਸ਼ੀ ਦੇ ਵਿੱਚ ਹੁੰਦਾ ਇੰਦਰਜੀਤ ਸਿੰਘ। ਉਹ ਤੋਂ ਬਾਅਦ ਉਹਦਾ ਸਿਰਹਾਣੇ ਦੇ ਨਾਲ ਗਲ ਘੁੱਟਿਆ ਜਾਂਦਾ ਤੇ ਗਲ ਘੁੱਟ ਕੇ ਉਹਨੂੰ ਮਾਰ ਦਿੱਤਾ ਜਾਂਦਾ। ਇਹ ਜਦੋਂ ਹੁਣ ਸਟੋਰੀ ਬਾਹਰ ਆਉਂਦੀ ਹੈ ਤੇ ਉਹਦੇ ਜਾਣ ਤੋਂ ਬਾਅਦ ਫਿਰ ਕੈਮਰੇ ਚਾਲੂ ਕੀਤੇ ਜਾਂਦੇ ਨੇ। ਇਹ ਸਾਰਾ ਕੁਝ ਕੀਤਾ ਜਾਂਦਾ ਗਿਆਰਾਂ ਤੋਂ ਢਾਈ ਵਜੇ ਦੇ ਵਿੱਚ ਵਿੱਚ, ਤੇ ਗਿਆਰਾਂ ਵਜੇ ਕੈਮਰੇ ਬੰਦ, ਢਾਈ ਵਜੇ ਉਹਦੇ ਜਾਣ ਤੋਂ ਬਾਅਦ ਕੈਮਰੇ ਜਿਹੜੇ ਔਨ ਹੋ ਜਾਂਦੇ ਨੇ। ਹੁਣ ਪੋਸਟਮਾਰਟਮ ਦੀ ਰਿਪੋਰਟ ਆਉਂਦੀ ਹੈ। ਪੋਸਟਮਾਰਟਮ ਦੀ ਰਿਪੋਰਟ ਦੇ ਵਿੱਚ ਵੀ ਜਿਹੜਾ ਆਉਂਦਾ ਵੀ ਇੰਦਰਜੀਤ ਸਿੰਘ ਦੀ ਜਿਹੜੀ ਮੌਤ ਹੋਈ ਆ, ਉਹ ਦਿਲ ਦਾ ਦੌਰਾ ਪੈਣ ਕਰਕੇ ਨਹੀਂ ਹੋਈ, ਉਹਦਾ ਗਲ ਘੁੱਟਿਆ ਗਿਆ, ਗਲ ਘੁੱਟਣ ਕਰਕੇ ਉਹਦੀ ਮੌਤ ਹੋਈ। ਕਿਰਨਦੀਪ ਕੌਰ ਨੂੰ ਅਰੈਸਟ ਕੀਤਾ ਜਾਂਦਾ ਤੇ ਹਰਦੀਪ ਸਿੰਘ ਨੂੰ ਵੀ ਅਰੈਸਟ ਕੀਤਾ ਜਾਂਦਾ। ਹਰਦੀਪ ਹਾਲਾਂਕਿ ਫਰਾਰ ਹੁੰਦਾ, ਫਿਰ ਥੋੜ੍ਹੀ ਦੇਰ ਬਾਅਦ ਉਹਨੂੰ ਪੁਲਿਸ ਦੀ ਸਤਰਕਤਾ ਦੀ ਵਜ੍ਹਾ ਤੋਂ ਅਰੈਸਟ ਕੀਤਾ ਜਾਂਦਾ ਤੇ ਕੇਸ ਚੱਲਦਾ। ਗਵਾਹੀਆਂ ਹੁੰਦੀਆਂ ਨੇ ਤੇ ਸਾਰਿਆਂ ਪਿੰਡ ਵੱਲੋਂ, ਕਿਉਂਕਿ ਸਾਰੇ ਦੁੱਖ ਦੀ ਘੜੀ ਦੇ ਵਿੱਚ ਇੰਦਰਜੀਤ ਸਿੰਘ ਦੇ ਨਾਲ ਹੁੰਦੇ ਨੇ, ਕਿਉਂਕਿ ਸ਼ਖਸ ਨੇਚਰ ਦਾ ਬਹੁਤ ਵਧੀਆ ਸੀ ਤੇ ਸਾਰਿਆਂ ਵੱਲੋਂ ਗਵਾਹੀਆਂ ਦਿੱਤੀਆਂ ਜਾਂਦੀਆਂ ਨੇ। ਹੁਣ ਅੱਜ ਦੀ ਘੜੀ ਦੇ ਵਿੱਚ ਇੱਕ ਗਵਾਹੀ ਬਚੀ ਹੈ ਸਰਪੰਚ ਦਲਜੀਤ ਸਿੰਘ ਦੀ। ਇਹ ਫਰਵਰੀ ਜਾਂ ਜਨਵਰੀ ਜਾਂ ਫਰਵਰੀ ਦੇ ਵਿੱਚ ਗਵਾਹੀ ਹੈ। ਤਾਂ ਉਹਨਾਂ ਦਾ ਕਹਿਣਾ ਹੈ ਵੀ ਮੇਰੇ ਵੱਲੋਂ ਇਹ ਠੋਕ ਕੇ ਗਵਾਹੀ ਦਿੱਤੀ ਜਾਏਗੀ, ਐਡਾ ਹੋਣਹਾਰ ਤੇ ਬਹੁਤ ਵਧੀਆ ਜਿਹੜਾ ਇਨਸਾਨ ਹੈ, ਇਸ ਔਰਤ ਨੇ ਆਪਣੇ ਜਿਹੜੇ ਨਜਾਇਜ਼ ਸੰਬੰਧਾਂ ਕਰਕੇ ਮਾਰਿਆ। ਸਰਪੰਚ ਸਾਹਿਬ ਨੇ ਕਿਹਾ ਵੀ ਮੈਂ ਗਵਾਹੀ ਜ਼ਰੂਰ ਦੇਵਾਂਗਾ, ਮੈਂ ਠੋਕ ਕੇ ਦੇਵਾਂਗਾ, ਚਾਹੇ ਰਿਜ਼ਲਟ ਜੋ ਮਰਜ਼ੀ ਹੋਣ। ਇਹ ਦਲਜੀਤ ਸਿੰਘ ਦਾ ਕਹਿਣਾ। ਜਦੋਂ ਉਹਨਾਂ ਨਾਲ ਗੱਲਬਾਤ ਹੋਈ, ਉਹਨਾਂ ਨੇ ਸਾਰਾ ਕੁਝ ਦੱਸਿਆ। ਕਹਿੰਦੇ ਸਾਨੂੰ ਪਹਿਲਾਂ ਵੀ ਇਸ ਔਰਤ ਤੇ ਸ਼ੱਕ ਸੀ, ਤੇ ਲੋਕ ਕਈਆਂ ਨੇ ਮੈਨੂੰ ਕਿਹਾ ਵੀ ਦਲਜੀਤ ਐਵੇਂ ਲਈ ਫਿਰਦਾ ਇਹਨੂੰ, ਵੀ ਇਹਦੇ ਵਿੱਚੋਂ ਕੁਛ ਨਹੀਂ ਨਿਕਲਣਾ। ਪਰ ਕਹਿੰਦਾ ਮੈਂ ਜ਼ਰੂਰ ਗਵਾਹੀ ਦੇਵਾਂਗਾ, ਮੈਨੂੰ ਜਨਵਰੀ ਜਾਂ ਫਰਵਰੀ ਦੇ ਵਿੱਚ ਗਵਾਹੀ ਹੈ ਉਹਨਾਂ ਦੀ। ਇਸ ਟਾਈਮ ਦੋਨੋਂ ਅੰਦਰ ਨੇ ਤੇ ਇਹਨਾਂ ਦੀ ਸਰਪੰਚ ਸਾਹਿਬ ਦੀ ਗਵਾਹੀ ਤੋਂ ਬਾਅਦ ਹੋ ਸਕਦਾ ਫੈਸਲਾ ਆਵੇ। ਇੱਕ ਜਿਹੜੀ ਔਰਤ ਨੇ ਆਪਣੇ ਰਿਲੇਸ਼ਨਾਂ ਦੇ ਕਰਕੇ, ਆਪਣੇ ਨਜਾਇਜ਼ ਸੰਬੰਧਾਂ ਦੇ ਕਰਕੇ ਇੱਕ ਹੱਸਦਾ ਵਸਦਾ ਆਪਣਾ ਪਰਿਵਾਰ ਉਜਾੜ ਲਿਆ, ਆਪਣੇ ਹੀ ਬੱਚਿਆਂ ਤੋਂ ਉਹਨਾਂ ਦੇ ਪਿਓ ਦਾ ਜਿਹੜਾ ਸਾਇਆ ਉਹ ਖਤਮ ਕਰਤਾ, ਇੱਕ ਬਜ਼ੁਰਗ ਔਰਤ ਤੋਂ ਉਹਦੇ ਅੱਖਾਂ ਦੇ ਸਾਹਮਣੇ ਉਹਦਾ ਪੁੱਤ ਖੋਹ ਲਿਆ। ਇਹ ਮਾਂ ਵਾਸਤੇ ਬਹੁਤ ਵੱਡੀ ਸੱਟ ਹੈ ਵੀ ਉਹਦੇ ਸਾਹਮਣੇ ਉਹਦੇ ਪੁੱਤ ਦੀ ਅਰਥੀ ਉੱਠੇ। ਇਸ ਔਰਤ ਨੇ ਆਪਣੇ ਸਵਾਰਥ ਲਈ ਕੁਝ ਵੀ ਨਹੀਂ ਸੋਚਿਆ। ਕਤਲ ਕਿਸੇ ਵੀ ਮਸਲੇ ਦਾ ਹੱਲ ਨਹੀਂ। ਕਈ ਕਹਿੰਦੇ ਨੇ ਵੀ ਮਜਬੂਰੀ ਹੋ ਜਾਂਦੀ ਹੈ, ਇਹਦੀ ਕੋਈ ਮਜਬੂਰੀ ਨਹੀਂ ਹੁੰਦੀ, ਹਰ ਮਸਲੇ ਦਾ ਹੱਲ ਬੈਠ ਕੇ ਗੱਲਬਾਤ ਨਾਲ ਨਿਕਲ ਸਕਦਾ। ਉਹਨਾਂ ਨੂੰ ਵੀ ਇੱਥੇ ਅਪਰਾਧੀਆਂ ਨੂੰ ਇਹੀ ਲੱਗਿਆ ਵੀ ਕਤਲ ਇਸ ਮਸਲੇ ਦਾ ਹੱਲ ਹੈ। ਉਹ ਤਲਾਕ ਦੇ ਸਕਦੀ ਸੀ, ਉਹ ਤੋਂ ਅੱਡ ਰਹਿ ਸਕਦੀ ਸੀ, ਕਿਉਂਕਿ ਧੱਕੇ ਨਾਲ ਕਿਸੇ ਨੂੰ ਵੀ ਨਹੀਂ ਰੱਖਿਆ ਜਾ ਸਕਦਾ। ਜੇ ਤਲਾਕ ਦੇ ਕੇ ਅੱਡ ਹੋ ਜਾਂਦੀ, ਅੱਜ ਇੰਦਰਜੀਤ ਵੀ ਜਿਹੜਾ ਆਪਣੀ ਜ਼ਿੰਦਗੀ ਜਿਉਂਦਾ ਹੁੰਦਾ, ਅੱਜ ਕਿਰਨਦੀਪ ਤੇ ਹਰਦੀਪ ਵੀ ਜਿਹੜੀ ਆਪਣੀ ਜ਼ਿੰਦਗੀ ਜਿਉਂਦੇ ਹੁੰਦੇ। ਇੱਕ ਸਮਝ ਤੋਂ ਪਰੇ ਦੀ ਗੱਲ ਹੈ, ਐਸਾ ਰਿਸ਼ਤਾ ਤੇ ਐਸੇ ਰਿਸ਼ਤੇ ਦੇ ਵਿੱਚ ਜਿਹੜੇ ਨਜਾਇਜ਼ ਸੰਬੰਧ ਨੇ, ਇੱਕ ਛੋਟੀ ਸੋਚ ਦੀ ਤੇ ਲੋਕ ਕਿਸ ਪਾਸੇ ਨੂੰ ਜਾ ਰਹੇ ਨੇ ਸਮਝਣ ਤੋਂ ਪਰੇ ਦੀ ਗੱਲ ਹੈ। ਤੇ ਅੱਜ ਉਹ ਅੰਦਰ ਨੇ, ਆਉਣ ਵਾਲੇ ਸਮੇਂ ਦੇ ਵਿੱਚ ਵੀ ਪਰਮਾਤਮਾ ਚਾਹੇਗਾ ਤਾਂ ਅੰਦਰ ਹੀ ਰਹਿਣਗੇ, ਕਿਉਂਕਿ ਉਹਨਾਂ ਨੇ ਅਪਰਾਧ ਬਹੁਤ ਵੱਡਾ ਕੀਤਾ। ਹਮੇਸ਼ਾ ਰਿਸ਼ਤਿਆਂ ਦੀ ਕਦਰ ਕਰੋ। ਜੇ ਰਿਸ਼ਤਿਆਂ ਦੀ ਕਦਰ ਨਹੀਂ ਕੀਤੀ ਗਈ ਤਾਂ ਅੱਜ ਇਹ ਦਿਨ ਦੇਖਣੇ ਪੈ ਰਹੇ ਨੇ। ਜੇ ਰਿਸ਼ਤਿਆਂ ਦੀ ਕਦਰ ਕੀਤੀ ਹੁੰਦੀ ਤਾਂ ਅੱਜ ਉਹ ਹੱਸਦੀ ਵਸਦੀ ਹੁੰਦੀ ਆਪਣੇ ਪਰਿਵਾਰ ਦੇ ਵਿੱਚ। ਹਰ ਰਿਸ਼ਤੇ ਦੀ ਜਿਹੜੀ ਕਦਰ ਕਰੋ, ਮਾਂ ਬਾਪ, ਭਾਈ ਭੈਣ, ਪਤੀ ਪਤਨੀ, ਇੱਕ ਦੂਜੇ ਦੇ ਪ੍ਰਤੀ ਇਮਾਨਦਾਰੀ ਵਰਤੋ ਹਰੇਕ ਰਿਸ਼ਤੇ ਦੇ ਵਿੱਚ। ਤੇ ਇਹੀ ਰਿਸ਼ਤੇ ਨੇ ਜਿਹੜੇ ਮੁਸੀਬਤ 'ਚ ਤੁਹਾਡੇ ਨਾਲ ਖੜਦੇ ਨੇ। ਹਮੇਸ਼ਾ ਆਪਣੇ ਪਰਿਵਾਰ ਦਾ ਧਿਆਨ ਰੱਖੋ, ਸਤਰਕ ਰਹੋ। ਮਿਲਾਂਗੇ ਕਿਸੇ ਹੋਰ ਸਟੋਰੀ ਦੇ ਵਿੱਚ, ਉਦੋਂ ਤੱਕ ਲਈ।